ਦੱਸ ਦਈਏ ਜੀ, ਪੱਖੋਵਾਲ ਰੋਡ ਜਿਹੜਾ ਕਿ ਰੇਲਵੇ ਓਵਰ ਬ੍ਰਿਜ ਦੀ ਕੰਸਟਰਕਸ਼ਨ ਚੱਲਦੀ ਪਈ ਹੈ ਜੀ, ਉਸ ਦੇ ਸੰਬੰਧੀ ਜਾਣਕਾਰੀ ਲੈ ਕੇ ਆਏ ਹੈਗੇ ਆ। ਤੁਹਾਨੂੰ ਦੱਸ ਦਈਏ ਕਿ ਅਸੀਂ ਜੋ ਹੈ ਕਵਰ ਕਰਨ ਗਏ ਸੀਗੇ ਤੇ ਜਦ ਜਿਹੜੇ ਅਧਿਕਾਰੀ ਸੀਗੇ, ਜਿਹੜੇ ਦੇਖਦੇ ਪਏ ਸੀ, ਸੁਪਰਵਿਜ਼ਨ ਕਰਦੇ ਪਏ ਸੀਗੇ ਪੁਲ ਦੇ ਬਣਨ ਦਾ, ਉਹਨਾਂ ਨੂੰ ਪੁੱਛਿਆ ਤੇ ਉਹਨਾਂ ਨੇ ਕਿਹਾ ਕਿ 31 ਦਸੰਬਰ ਤੱਕ ਇਹ ਜਿਹੜਾ ਪੁਲ ਹੈਗਾ ਤਿਆਰ ਹੋ ਜਾਏਗਾ। ਤੇ ਅਸੀਂ ਪੂਰੀ ਵੀਡੀਓ ਬਣਾਈ ਸੀਗੀ ਤੇ ਤੁਸੀਂ ਦੇਖ ਵੀ ਸਕਦੇ ਹੋ ਸਾਡੇ ਚੈਨਲ ਤੇ। ਤੁਹਾਨੂੰ ਦੱਸ ਦਈਏ ਜੀ, ਦੇਖਣ ਨੂੰ ਤਾਂ ਲੱਗਦਾ ਪਿਆ ਸੀਗਾ ਕਿ 31 ਦਸੰਬਰ ਤੱਕ ਜਿਹੜਾ ਹੈ ਸ਼ੁਰੂ ਹੋ ਜਾਏਗਾ। ਬਾਕੀ ਦੇਖਦੇ ਹਾਂ ਕਿ ਕਦ ਤੱਕ ਇਹ ਜਿਹੜਾ ਪੱਖੋਵਾਲ ਰੋਡ ਦਾ ਓਵਰਬ੍ਰਿਜ ਹੈਗਾ ਲੋਕਾਂ ਦੇ ਟਰੈਵਲ ਵਾਸਤੇ ਸ਼ੁਰੂ ਹੋ ਜਾਏਗਾ। ਨਜ਼ਰ ਬਣੀ ਹੋਈ ਹੈਗੀ ਜੀ। ਤੁਹਾਨੂੰ ਦੱਸ ਦਈਏ ਕਿ ਪੱਖੋਵਾਲ ਰੋਡ ਰੇਲਵੇ ਓਵਰ ਬ੍ਰਿਜ ਕਾਫੀ ਟਾਈਮ ਤੋਂ ਬਣਦਾ ਪਿਆ ਹੈਗਾ ਤੇ ਹੁਣ ਥੋੜਾ ਜਿਹਾ ਟਾਈਮ ਹੀ ਰਹਿ ਗਿਆ ਜਿੱਥੇ ਉਹ ਕੰਪਲੀਟ ਹੋ ਜਾਏਗਾ ਤੇ ਲੋਕਾਂ ਨੂੰ ਜਿਹੜਾ ਹੈ ਰੇਲਵੇ ਫਾਟਕ ਤੇ ਖੜਨਾ ਨਹੀਂ ਪਏਗਾ। ਤੁਹਾਨੂੰ ਦੱਸ ਦਈਏ, ਇਸ਼ਮੀਤ ਚੌਂਕ ਵੀ ਹੈਗਾ ਜੀ, ਉੱਥੇ ਵੀ ਰੇਲਵੇ ਫਾਟਕ ਹੈਗੇ ਆ, ਪਰ ਉੱਥੇ ਕੋਈ ਬ੍ਰਿਜ ਨਹੀਂ ਹੈਗਾ, ਰੇਲਵੇ ਓਵਰ ਬ੍ਰਿਜ। ਪਰ ਹੁਣ ਜਿਹੜਾ ਬ੍ਰਿਜ ਹੈਗਾ ਪੱਖੋਵਾਲ ਰੋਡ ਤੇ ਕਨਵੈਂਟ ਸਕੂਲ ਦੇ ਕੋਲ, ਉੱਥੇ ਰੇਲਵੇ ਫਾਟਕ ਹੁੰਦਾ ਸੀਗਾ, ਲੋਕਾਂ ਨੂੰ ਕਾਫੀ ਦਿੱਕਤ ਆਉਂਦੀ ਸੀਗੀ, ਕਾਫੀ ਟਾਈਮ ਲੱਗਦਾ ਸੀਗਾ ਤੇ ਜਦ ਗੱਡੀ ਟਰੈਵਲ ਨਿਕਲਦੀ ਸੀਗੀ, ਟ੍ਰੇਨ, ਤਾਂ ਹੀ ਲੋਕੀ ਆਰ ਪਾਰ ਹੋ ਸਕਦੇ ਸੀਗੇ ਦੂਜੇ ਰਸਤੇ ਜਾਣ ਵਾਸਤੇ। ਪਰ ਹੁਣ ਉਹਨਾਂ ਨੂੰ ਸੌਖਾ ਹੋ ਜਾਏਗਾ। ਇਸ ਸੌਖੇ ਹੋਣ ਦੇ ਨਾਲ ਟ੍ਰੈਫਿਕ ਜਿਹੜਾ ਹੈ ਉਹ ਘੱਟ ਹੋਏਗਾ। ਤੁਹਾਨੂੰ ਦੱਸ ਦਈਏ, ਰੇਲਵੇ ਅੰਡਰ ਬ੍ਰਿਜ ਵੀ ਬਣਿਆ ਹੈਗਾ ਜੀ, ਜਿਹੜਾ ਕਿ ਅਸੀਂ ਹੀਰੋ ਬੇਕਰੀ ਚੌਂਕ ਤੋਂ ਜਦ ਨਹਿਰ ਤੇ ਆਉਣਾ ਹੁੰਦਾ ਪੱਖੋਵਾਲ ਰੋਡ ਦੀ, ਤੇ ਅਸੀਂ ਰੇਲਵੇ ਅੰਡਰ ਬ੍ਰਿਜ ਲੈ ਕੇ ਆ ਸਕਦੇ ਹੈਗੇ ਆ। ਪਰ ਜਦ ਹੁਣ ਰੇਲਵੇ ਓਵਰ ਬ੍ਰਿਜ ਬਣੇਗਾ, ਜਿਹੜਾ ਕਿ ਪੱਖੋਵਾਲ ਰੋਡ ਦੀ ਨਹਿਰ ਤੋਂ ਅਸੀਂ ਹੀਰੋ ਬੇਕਰੀ ਚੌਂਕ ਜਾਂ ਭਾਈਵਾਲਾ ਚੌਂਕ ਜਾਣਾ ਤੇ ਅਸੀਂ ਉਸ ਰੇਲਵੇ ਓਵਰ ਬ੍ਰਿਜ ਨੂੰ ਯੂਜ਼ ਕਰ ਸਕਦੇ ਹੈਗੇ ਆ। ਜਦ ਉਹ ਸਟਾਰਟ ਹੋਏਗਾ ਤੇ ਤੁਸੀਂ ਜੋ ਹੈ ਕਾਫੀ ਘੱਟ ਟਾਈਮ ਦੇ ਵਿੱਚ ਹੀ ਜੋ ਹੈ ਤੁਸੀਂ ਭਾਈਵਾਲਾ ਚੌਂਕ ਤੱਕ ਪਹੁੰਚ ਸਕਦੇ ਹੋ, ਹੀਰੋ ਬੇਕਰੀ ਚੌਂਕ ਪਹੁੰਚ ਸਕਦੇ ਹੋ ਰੇਲਵੇ ਓਵਰ ਬ੍ਰਿਜ ਨੂੰ ਯੂਜ਼ ਕਰਕੇ। ਉਮੀਦ ਕਰਦੇ ਹਾਂ ਕਿ ਜਿਸ ਗਤੀ ਦੇ ਨਾਲ ਕੰਮ ਚੱਲਦਾ ਪਿਆ ਹੈ, ਜਲਦ ਹੀ ਤੁਹਾਨੂੰ ਨਵੇਂ ਸਾਲ ਤੇ ਖੁਸ਼ਖਬਰੀ ਦੇਖਣ ਨੂੰ ਮਿਲੇਗੀ ਕਿ ਜਿਹੜਾ ਪੱਖੋਵਾਲ ਰੇਲਵੇ ਓਵਰ ਬ੍ਰਿਜ ਹੈਗਾ ਉਹ ਸਟਾਰਟ ਹੋ ਗਿਆ ਲੋਕਾਂ ਦੀ ਆਵਾਜਾਈ ਵਾਸਤੇ, ਕਿਉਂਕਿ ਅਸੀਂ ਜੋ ਦੇਖਦੇ ਹਾਂ ਟ੍ਰੈਫਿਕ ਬਹੁਤ ਜ਼ਿਆਦਾ ਹੁੰਦਾ ਹੈਗਾ, ਜਿਸ ਕਰਕੇ ਲੋਕਾਂ ਨੂੰ ਦਿੱਕਤ ਆਉਂਦੀ ਹੈਗੀ ਹੈ ਤੇ ਟ੍ਰੈਫਿਕ ਪੁਲਿਸ ਵਾਲਿਆਂ ਨੂੰ ਵੀ ਦਿੱਕਤ ਆਉਂਦੀ ਹੈ। ਪਰ ਹੁਣ ਜੋ ਹੈ ਰੇਲਵੇ ਓਵਰ ਬ੍ਰਿਜ ਬਣਨ ਦੇ ਨਾਲ ਟ੍ਰੈਫਿਕ ਕਾਫੀ ਘੱਟ ਜਾਏਗਾ ਤੇ ਲੋਕਾਂ ਨੂੰ ਇੱਕ ਰਾਹ ਤੋਂ ਦੂਜੇ ਰਾਹ ਜਾਣ 'ਚ ਕਾਫੀ ਈਜ਼ੀ ਹੋਏਗਾ। ਬਾਕੀ ਤੁਸੀਂ ਇਸ ਬਾਰੇ ਕੀ ਕਹਿੰਦੇ ਹੋ, ਜਰੂਰ ਕਮੈਂਟਾਂ 'ਚ ਦੱਸੋ। ਤੁਹਾਨੂੰ ਕੀ ਲੱਗਦਾ ਕਿ 31 ਦਸੰਬਰ ਤੱਕ ਇਹ ਜਿਹੜਾ ਬ੍ਰਿਜ ਹੈ ਕੰਪਲੀਟ ਹੋ ਜਾਏਗਾ ਜਾਂ ਹੋਰ ਟਾਈਮ ਲੱਗੇਗਾ? ਬਾਕੀ ਦੇਖਦੇ ਹਾਂ ਕਿ ਜਿਹੜਾ ਰੇਲਵੇ ਓਵਰ ਬ੍ਰਿਜ ਸਟਾਰਟ ਹੋਏਗਾ, ਫਿਰ ਲੋਕਾਂ ਦੀ ਓਪੀਨੀਅਨ ਲਵਾਂਗੇ। ਬਾਕੀ ਦੇਖਾਂਗੇ ਕਿ ਕਦ ਤੱਕ ਇਹ ਕੰਮ ਜਿਹੜਾ ਕੰਪਲੀਟ ਹੁੰਦਾ ਹੈਗਾ, ਕਿ ਸਰਕਾਰ ਨੇ ਜੋ ਕਿਹਾ ਹੈਗਾ 31 ਦਸੰਬਰ ਤੱਕ ਕੰਪਲੀਟ ਹੋਏਗਾ, ਕਿ ਕੰਪਲੀਟ ਹੋਏਗਾ ਜਾਂ ਹੋਰ ਵੇਟ ਕਰਨਾ ਪਏਗਾ। ਬਾਕੀ ਖਬਰਾਂ 'ਚ ਜ਼ਰੂਰ ਜੁੜੇ ਰਹੋ। ਮੈਂ ਅਜੇ ਗੁਪਤਾ, thank you.